ਘਰ ਵਾ।
ਆਪਣਾ ਹੀ ਆ ਘਰ, ਚਲੋ ਅੰਦਰ।
ਤੂੰ ਮੈਨੂੰ ਛੱਡ, ਮੈਂ ਨਹੀਂ ਜਾਣਾ, ਇਹ ਆਪਣਾ ਘਰ ਨਹੀਂਗਾ।
ਆਪਣਾ ਹੀ ਆ ਡੈਡੀ, ਫੜੋ ਮੰਮੀ ਨੂੰ।
ਉਹ ਚੱਲ ਆ ਯਾਰ ਆਪਣੇ ਦੱਸ।
ਮੈਂ ਨਹੀਂ ਇੱਥੇ ਰਹਿਣਾ।
ਉਹ ਚੱਲ ਆਪਣਾ ਘਰ ਹੀ ਆ।
ਨਹੀਂ ਨਹੀਂ ਆਪਣਾ ਹੀ ਆ।
ਨਹੀਂਗਾ, ਮੈਨੂੰ ਛੱਡ।
ਜਾ ਯਾਰ, ਏਦਾਂ ਨਾ ਕਰ।
ਇੱਥੇ ਕਰ ਲਓ ਯਾਰ, ਫਿਰ ਹੱਸ। ਮੈਂ ਨਹੀਂ ਜਾਣਾ।
ਮੰਮੀ, ਆਪਣਾ ਹੀ ਘਰ ਵਾ, ਚਲੋ ਵੀ।
ਦੇ ਘਰ।
ਸ਼ਹਿਰ ਗਏ ਆ।
ਨਹੀਂ ਨਹੀਂ, ਮੈਨੂੰ ਵੇਖ ਲੈਣ
ਉਹ ਬਹਿ ਜਾ ਅਰਮਾਨ ਨਾਲ ਇੱਥੇ।
ਬਹਿ ਜਾਓ।
ਮੈਨੂੰ ਜਾ ਲੈਣ ਦੋ ਨਾ ਉੱਥੇ।
ਸ਼ਹਿਰ ਗਏ ਆ, ਜੇ ਉਹਨਾਂ ਨੇ ਫੇਰ ਪੁੱਛਿਆ ਤੇ ਕੀ ਕਵਾਂਗੇ ਹੁਣ?
ਉਹ ਕਹਿ ਦਾਂਗੇ ਵੀ ਕਿਤੇ ਗਏ ਆ।
ਚਲੋ ਕੋਈ ਨੀ।
ਸ਼ਾਇਦ ਆਖਣਾ ਮੇਰਾ ਕਰਕੇ ਹੋ ਗਿਆ ਵਾ, ਅਖੀਰ ਤੇ ਵੀ ਉਹ ਸੁਪਨਾ ਬਣਾਈਆਂ ਵਾ। ਫਿਰ ਲੈਣ ਭਾਜੀ, ਲੈਣ ਲੈਣ ਲਾਉਣੀ ਪੈਂਦੀ ਹੈ।
ਨਾ ਦੂਜੇ ਕਮਰੇ 'ਚ ਹੀ ਹੈਗੇ ਆ।
ਮੰਮੀ, ਮੈਂ ਤੁਹਾਨੂੰ
ਦੋ ਇੱਕ।
ਮੈਂ ਤੁਹਾਨੂੰ ਸਮਝਾਇਆ ਤੇ ਹੈਗਾ ਵਾ ਕਿ ਉਹ ਕਿਤੇ ਗਏ ਆ, ਆ ਜਾਂਦੇ ਆ।
ਦੋ ਇੱਕ।
ਤੂੰ ਝੂਠ ਬੋਲਣ ਨਹੀਂ ਆ, ਜੇ ਇੱਥੇ ਨਹੀਂ ਨਾ ਹੈਗੇ ਤੇ
ਦੋ ਇੱਕ।
ਜਿੱਦਾਂ ਮਰਜ਼ੀ ਆ, ਉਹ ਆਪਣੇ ਘਰ ਰਾਜੀ ਖੁਸ਼ੀ ਰਹਿਣ ਤਾਂ ਅਸੀਂ ਆਪਣੇ ਘਰ ਠੀਕ ਹੈ।
ਆਪਣੇ ਘਰ ਠੀਕ ਰਹੀ ਇਕੱਠੇ। ਇੱਥੋਂ ਇੱਥੋਂ ਭਾਜੀ ਅਸੀਂ ਆਉਣਾ ਵਾ, ਉਧਰ ਤੋਂ ਹਾਲ ਇੱਕ।
ਹੁਣ ਨਹੀਂ ਮੈਂ ਜਾ ਕੇ ਰਹਿਣਾ।
ਇੱਕ।
ਨਹੀਂ ਨਹੀਂ, ਹੁਣ
ਕਰ ਸਕਦੀ ਸਾਡਾ ਘਰ ਦਾ ਨਹੀਂ ਸਰਦਾ।
ਡੈਡੀ ਜੀ, ਉਹਨਾਂ ਨੇ ਵੀ ਸਾਥ ਛੱਡ ਦਿੱਤਾ ਵਾ, ਹੁਣ ਕੀ ਕਰਾਂਗੇ? ਹੁਣ ਮੈਂ ਘਰ ਦਾ ਕੰਮ ਕਰੂੰਗੀ ਕਿ ਮੰਮੀ ਦੇ ਦੁਆਲੇ ਤੇ ਲਾਗੇ ਚਾਹੀਦਾ ਹੀ ਆ ਨਾ।
ਤੂੰ ਮੇਰੀ ਗੱਲ ਸੁਣ ਪੁੱਤ, ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ, ਆੜੀਆਂ ਦਵਾਈਆਂ ਦੁਈਆਂ ਨਾ ਕਣਕਾਂ 'ਚ ਪਾਉਣ ਵਾਲੀ।
ਇੱਕ।
ਮੈਂ ਤੇ ਪੁੱਤ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ, ਆੜੀਆਂ ਦਵਾਈਆਂ ਨਹੀਂ ਕਣਕ 'ਚ ਪਾਉਣ।
ਇੱਕ।
ਮੈਂ ਤੇ ਪੁੱਤ ਤੇਰੇ ਨਾਲ ਨਾ ਇੱਕ ਹੋਰ ਗੱਲ ਕਰਨੀ ਸੀ, ਜਿਹੜੀਆਂ ਦਵਾਈਆਂ ਨਹੀਂ ਬਾਹਰ ਪਈਆਂ, ਇਹ ਸਾਰੀਆਂ ਚੁੱਕ ਕੇ ਤੇ ਲੁਕਾ ਦੇ। ਜੇ ਕੋਈ ਤਿੱਖੀ ਚੀਜ਼ ਵੀ ਹੈਗੀ ਹੈ ਨਾ, ਉਹ ਵੀ ਚੁੱਕ ਕੇ ਕਰ ਚੱਕ ਕੇ
ਚੁੱਕ ਕ
ਅੱਗੇ ਵੀ ਭਾਜੀ ਇੱਕ।
ਉਹ ਮੈਂ ਨਾ ਪੁੱਤ ਸੰਦੀਪ ਤੇਰੇ ਨਾਲ
ਤੁਹਾਨੂੰ ਵੀ ਪਤਾ ਵਾ, ਦਿਮਾਗੀ ਹਾਲਤ ਨਾ ਜ਼ਿਆਦਾ ਵੱਧਦੀ ਜਾਂਦੀ ਆ।
ਨਾਲੇ ਮੈਂ ਉਦਾਂ ਵੀ ਇੱਕ।
ਡੈਡੀ।
ਸਮਾਂ ਤੇ ਵੇਲਣਾ ਜਿੱਦਾਂ ਮੈਂ ਨਾ ਅੱਜ
ਚੱਲਦੇ ਰਹਿਣ।
ਵੇਖ ਲਓ, ਮੈਂ ਕਿਹਾ ਟਾਈਮ ਤਾਂ ਲੰਘ ਹੀ ਜਾਂਦਾ ਵਾ, ਇਹ ਵੀ ਟਾਈਮ ਸਿਰ ਨਾ ਵਿਆਹ ਕਰਾ ਲਿਆ ਭਾਜੀ।
ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਵੀ ਜ਼ਿੰਦਗੀ 'ਚ ਹਮੇਸ਼ਾ ਗਾਂਹ ਵਧਣਾ ਚਾਹੀਦਾ ਵਾ, ਨਾਲੇ ਉਹ ਇੰਨੇ ਮਾੜੇ ਜੀ ਹੁਣ ਕਿਹੜਾ ਸੰਦੀਪ ਨੂੰ ਤੁਸੀਂ ਲੈ ਆਉਣਾ।
ਉਹ ਚੰਗਾ ਹੋ ਗਿਆ ਵਾ। ਚੰਗਾ ਹੋ ਗਿਆ, ਗਲਤ ਹੋ ਗਿਆ ਮੇਰੇ ਕੋਲ ਭਾਜੀ, ਚੰਗਾ ਹੋ ਗਿਆ ਵਾ।
ਹਾਂ, ਹੁਣ ਤੂੰ ਉਹ ਲੱਭ ਲੈਣਾ ਪੁਲਿਸ ਨੇ ਹੁਣ ਜੋਬਨ, ਹੁਣ ਨਾ ਸਾਰਾ ਹੁਣ
ਉਹਨਾਂ ਨੇ ਲੱਭੋ ਵੀ ਫਿਰ। ਓਏ ਕੋ ਓਏ ਕੋ ਓਏ
ਜੋ ਹਾਂ ਨਹੀਂ, ਹੁਣ ਮੈਂ ਕਹਿਣਾ ਵਾ ਹੁਣ।
ਓਏ ਕੋ ਓਏ ਕੋ ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਬਗੀ।
ਬਣਾਉਂਦਾ ਨਾ ਉਹ ਵੇਖੀ ਤੂੰ ਕਿ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ ਕਾਲੇ ਆਉਣੀ ਆਉਣੀ ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਜਿਹਾ ਕਰਦਾ ਮੁਆ, ਮੇਰੇ ਪਤਾ ਮੈਂ ਠੀਕ ਆ ਮੁੱਕਿਆ।
ਨਹੀਂ ਨਹੀਂ, ਮੈਂ ਕਹਿਣਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਉਹ ਮੇਰੇ ਸਿਰ ਤੇ
ਪਤਾ ਤੇ ਹੈਗਾ।
ਮੈਨੂੰ ਇਹ ਸੀਗਾ ਵੀ ਚੱਲ ਘਰੇ ਹੁਣ ਇਸ ਮੈਨੂੰ ਇਹ ਸੀਗਾ।
ਅੱਛਾ, ਤੁਹਾਡੇ
ਮੈਨੂੰ ਤਾਂ ਜੋ ਤੇ ਇਹ ਸੀਗਾ ਉਹ ਨਹੀਂ ਕਢਾਏ ਕਿਸੇ ਨੇ।
ਉਹ ਭਾਜੀ ਕਿਹਾ ਮੈਂ ਉਹ ਇੱਥੇ ਕੈਮਰੇ ਦਾ ਭਾਜੀ ਮੁਖਤਿਆਰ ਭਾਈ ਨੂੰ ਕਿਹਾ ਵਾ।
ਇੱਥੋਂ। ਨਹੀਂ ਨਹੀਂ ਭਾਜੀ, ਤਿੰਨ ਦੋ ਇੱਕ ਤੇ ਉਸ
ਦੋ ਇੱਕ।
ਭਾਜੀ ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦੀ ਵੀ ਹੋ ਗਈ ਆ ਗੱਲ ਜੋ ਦਲਜੀਤ।
ਜੋਤ ਜੋਤ ਦਲਜੀਤ।
ਭਾਜੀ, ਕੀ ਹੋ ਗਿਆ? ਕਿੰਨੀ ਦੇ ਦੋ ਸੀ?
ਮੇਰੇ ਦੋ ਸੀ ਨਾ।
ਚਲੋ।
ਮੇਰੇ ਜੋਤ ਦਲਜੀਤ, ਮੇਰਾ ਨਾਮ ਆ ਜੋਤ। ਇੱਕ ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦਾ ਵੀ ਹੋ ਗਿਆ ਦਲਜੀਤ। ਹੋਰ ਜੋਬਨ ਕਿੱਦਾਂ?
ਹਾਂ ਵਧੀਆ।
ਘਰ ਵਾ।
ਆਪਣਾ ਹੀ ਆ ਘਰ, ਚਲੋ ਅੰਦਰ।
ਤੂੰ ਮੈਨੂੰ ਛੱਡ, ਮੈਂ ਨਹੀਂ ਜਾਣਾ। ਇਹ ਆਪਣਾ ਘਰ ਨਹੀਂਗਾ।
ਆਪਣਾ ਹੀ ਆ ਡੈਡੀ,
ਉਹ ਚਲਾ ਯਾਰ ਆਪਣੇ ਦੱਸ।
ਮੈਂ ਇੱਥੇ ਰਹਿਣਾ।
ਉਹ ਚੱਲ ਆਪਣਾ ਘਰ ਹੀ ਆ।
ਨਹੀਂ ਨਹੀਂ, ਆਪਣਾ ਹੀ ਆ।
ਨਹੀਂਗਾ, ਮੈਨੂੰ ਛੱਡ।
ਜਾ ਯਾਰ, ਏਦਾਂ ਨਾ ਕਰ।
ਇੱਥੇ ਕਰ ਲਓ ਯਾਰ, ਫਿਰ ਹੱਸ। ਮੈਂ ਨਹੀਂ ਜਾਣਾ।
ਮੰਮੀ, ਆਪਣਾ ਹੀ ਘਰ ਵਾ, ਚਲੋ ਵੀ।
ਦੇ ਘਰ।
ਸ਼ਹਿਰ ਗਏ ਆ।
ਨਹੀਂ ਨਹੀਂ, ਮੈਨੂੰ ਵੇਖ
ਉਹ ਬਹਿ ਜਾ ਰਮਾਨ ਵਾਲੇ ਇੱਥੇ।
ਬਹਿ ਜਾਓ।
ਮੈਨੂੰ ਜਾ ਲੈਣ ਦੋ ਨਾ ਉੱਥੇ।
ਸ਼ਹਿਰ ਗਏ ਆ, ਜੇ ਉਹਨਾਂ ਨੇ ਫੇਰ ਪੁੱਛਿਆ ਤੇ ਕੀ ਕਵਾਂਗੇ ਹੁਣ?
ਉਹ ਕਹਿ ਦਾਂਗੇ ਵੀ ਕਿਤੇ ਗਏ ਆ।
ਚਲੋ ਕੋਈ ਨੀ।
ਸ਼ਾਇਦ ਆਪਣਾ ਮੇਰਾ ਕਰਕੇ ਹੋ ਗਿਆ ਵਾ।
ਅਖੀਰ ਤੇ ਵੀ ਉਹ ਸੁਪਨਾ ਬਣਾਈਆਂ ਵਾ।
ਲੈਣ ਭਾਜੀ, ਲੈਣ ਲੈਣ
ਇੱਕ।
ਨਾ ਦੂਜੇ ਕਮਰੇ 'ਚ ਹੀ ਹੈਗੇ ਆ।
ਮੰਮੀ, ਮੈਂ ਤੁਹਾਨੂੰ
ਦੋ ਇੱਕ।
ਮੈਂ ਤੁਹਾਨੂੰ ਸਮਝਾਇਆ ਤੇ ਹੈਗਾ ਵਾ ਕਿ ਉਹ ਕਿਤੇ ਗਏ ਆ, ਆ ਜਾਂਦੇ ਆ।
ਦੋ ਇੱਕ।
ਤੂੰ ਝੂਠ ਬੋਲਣ ਨਹੀਂ ਆ। ਜੇ ਇੱਥੇ ਨਹੀਂ ਨਾ ਹੈਗੇ ਤੇ
ਦੋ ਇੱਕ।
ਜਿੱਦਾਂ ਮਰਜ਼ੀ ਆ, ਉਹ ਆਪਣੇ ਘਰ ਰਾਜੀ ਖੁਸ਼ੀ ਰਹਿਣ ਤਾਂ ਅਸੀਂ ਆਪਣੇ ਘਰ ਠੀਕ ਹੈ।
ਆਪਣੇ ਘਰ ਠੀਕ ਰਹੀ ਇਕੱਠੇ। ਇੱਥੋਂ ਇੱਥੋਂ ਭਾਜੀ ਅਸੀਂ ਆਉਣਾ ਵਾ ਉਧਰ ਤੋਂ ਹਾਲ। ਇੱਕ।
ਹੁਣ ਨਹੀਂ ਮੈਂ ਜਾ ਕੇ ਰਹਿਣਾ।
ਇੱਕ।
ਨਹੀਂ ਨਹੀਂ, ਹੁਣ
ਕਰ ਸਕਦੇ ਸਾਡਾ ਘਰ ਦਾ ਨਹੀਂ ਸਰਦਾ।
ਡੈਡੀ ਜੀ, ਉਹਨਾਂ ਨੇ ਵੀ ਸਾਥ ਛੱਡ ਦਿੱਤਾ ਵਾ, ਹੁਣ ਕੀ ਕਰਾਂਗੇ? ਹੁਣ ਮੈਂ ਘਰ ਦਾ ਕੰਮ ਕਰੂੰਗੀ ਕਿ ਮੰਮੀ ਦੇ ਦੁਆਲੇ ਤੇ ਲਾਗੇ ਚਾਹੀਦਾ ਹੀ ਆ ਨਾ।
ਤੂੰ ਮੇਰੀ ਗੱਲ ਸੁਣ ਪੁੱਤ, ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ। ਆੜੀਆਂ ਦਵਾਈਆਂ ਦੂਈਆਂ ਨਾ ਕਣਕਾਂ 'ਚ ਪਾਉਣ ਵਾਲੀ।
ਇੱਕ।
ਮੈਂ ਤੇ ਪੁੱਤ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ। ਆੜੀਆਂ ਦਵਾਈਆਂ ਨਹੀਂ ਕਣਕ 'ਚ ਪਾਉਣ।
ਇੱਕ।
ਮੈਂ ਤੇ ਪੁੱਤ ਤੇਰੇ ਨਾਲ ਨਾ ਇੱਕ ਹੋਰ ਗੱਲ ਕਰਨੀ ਸੀ। ਜਿਹੜੀਆਂ ਦਵਾਈਆਂ ਨਹੀਂ ਬਾਹਰ ਪਈਆਂ, ਇਹ ਸਾਰੀਆਂ ਚੁੱਕ ਕੇ ਤੇ ਲੁਕਾ ਦੇ। ਜੇ ਕੋਈ ਤਿੱਖੀ ਚੀਜ਼ ਵੀ ਹੈਗੀ ਹੈ ਨਾ, ਉਹ ਵੀ ਚੁੱਕ ਕੇ ਕਰ ਚੁੱਕ ਕੇ।
ਥੋੜੀ ਕੋਈ ਗੱਲ।
ਚੁੱਕ ਕ
ਅੱਗੇ ਵੀ ਭਾਜੀ ਇੱਕ ਵਨ।
ਉਹ ਮੈਂ ਨਾ ਪੁੱਤ ਸੰਦੀਪ ਤੇਰੇ ਨਾਲ।
ਤੁਹਾਨੂੰ ਵੀ ਪਤਾ ਵਾ, ਦਿਮਾਗੀ ਹਾਲਤ ਨਾ ਜ਼ਿਆਦਾ ਵੱਧਦੀ ਜਾਂਦੀ ਆ।
ਨਾਲੇ ਮੈਂ ਉਦਾਂ ਵੀ ਵਨ।
ਡੈਡੀ।
ਸਮਾਂ ਤੇ ਵੇਲਣਾ ਜਿੱਦਾਂ ਚੱਲਦੇ ਰਹਿਣ। ਵੇਖ ਲਓ, ਮੈਂ ਕਿਹਾ ਟਾਈਮ ਤੇ ਲੰਘ ਹੀ ਜਾਂਦਾ ਵਾ। ਇਹ ਵੀ ਟਾਈਮ ਸਿਰ ਨਾ ਵਿਆਹ ਕਰਾ ਲਿਆ ਭਾਜੀ।
ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਵੀ ਜ਼ਿੰਦਗੀ 'ਚ ਹਮੇਸ਼ਾ ਗਾਂਹ ਵਧਣਾ ਚਾਹੀਦਾ ਵਾ। ਨਾਲੇ ਉਹ ਇੰਨੇ ਮਾੜੇ ਜੀ, ਹੁਣ ਕਿਹੜਾ ਸੰਦੀਪ ਨੂੰ ਤੁਸੀਂ ਲੈ ਆਉਣਾ?
ਉਹ ਚੰਗਾ ਹੋ ਗਿਆ ਵਾ। ਚੰਗਾ ਹੋ ਗਿਆ, ਗਲਤ ਹੋ ਗਿਆ ਮੇਰੇ ਕੋਲ ਭਾਜੀ, ਚੰਗਾ ਹੋ ਗਿਆ ਵਾ।
ਹਾਂ, ਹੁਣ ਤੂੰ ਉਹ ਲੱਭ ਲੈਣਾ ਪੁਲਿਸ ਨੇ ਹੁਣ।
ਉਹਨਾਂ ਨੇ ਲੱਭੋ ਵੀ ਫਿਰ।
ਜੋਬਨ, ਹੁਣ ਨਾ ਸਾਰਾ ਹੁਣ
ਓਏ ਕੋ ਓਏ ਕੋ ਓਏ ਕੋ
ਜੋ ਹਾਂ, ਨਹੀਂ, ਹੁਣ ਮੈਂ ਕਹਿਣਾ ਹੁਣ
ਓਏ ਕੋ ਓਏ ਕੋ ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਰੀਲਾਂ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ? ਕਾਲੇ ਆਉਣੀ ਆਉਣੀ ਇੱਕ ਦੋ ਦਿਨ ਚ ਤੁਹਾਨੂੰ ਆਏ ਆ। ਉਹ ਜਿਹਾ ਕਰਦਾ ਮੁਆ, ਮੇਰੇ ਪੁੱਤ ਮੁਆ, ਠੀਕ ਆ ਬੱਗਿਆ।
ਨਹੀਂ ਨਹੀਂ, ਮੈਂ ਕਹਿਣਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਭਾਜੀ ਤੁਸੀਂ ਕਹਿ ਰਹੇ ਵੀ ਹੁਣ ਪੁਲਿਸ ਨੇ ਕਰਨਾ, ਪੁਲਿਸ ਬੜੀ ਪੁਲਿਸ ਵਾਲੇ
ਹਾਂ
ਉਹ ਮੇਰੇ ਸਿਰ ਤੇ।
ਜਿੱਦਾਂ ਫਿਰਨ ਦੇ।
ਹਾਂ।
ਪਤਾ ਤੇ ਹੈਗਾ ਜੇ ਕੋਈ
ਮੈਨੂੰ ਇਹ ਸੀਗਾ ਵੀ ਚੱਲ ਘਰੇ ਹੁਣ ਇਸ ਮੈਨੂੰ ਇਹ ਸੀਗਾ,
ਤੇ ਜੇ ਕੋਈ ਅੱਛਾ ਤੁਹਾਡੇ ਤੋਂ।
ਮੈਨੂੰ ਤਾਂ ਜੋ ਤੇ ਇਹ ਸੀਗਾ, ਉਹ ਨਹੀਂ ਕਢਾਏ ਕਿਸੇ ਨੇ
ਉਹ ਭਾਜੀ ਕਿਹਾ ਮੈਂ ਉਹ ਇੱਥੇ ਕਰੋ।
ਇੱਥੋਂ।
ਕੈਮਰੇ ਦਾ ਭਾਜੀ ਮੁਖਤਿਆਰ ਭਾਈ ਨੂੰ ਕਿਹਾ ਵਾ।
ਨਹੀਂ ਨਹੀਂ ਭਾਜੀ, ਤਿੰਨ ਦੋ ਇੱਕ ਤੇ ਉਸ
ਭਾਜੀ ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਲੈ ਭਾਜੀ ਵੀ ਆਏ।
ਉਹ ਕੈਮਰਿਆਂ ਦੀ ਵੀ ਹੋ ਗਈ ਆ ਗੱਲ ਜੋ ਦਲਜੀਤ।
ਜੋਤ ਜੋਤ ਦਲਜੀਤ, ਜੋਤ ਦਲਜੀਤ, ਜੋਤ ਦਲਜੀਤ।
ਭਾਜੀ, ਕੀ ਹੋ ਗਿਆ ਵਾ? ਕਿੱਟੀ ਦੇ ਦੋ ਸੀਨ
ਚੱਲ
ਮੇਰੇ ਦੋ ਸੀਨ ਵਾ ਨਾ, ਨਾਮ
ਆਏ ਆ।
ਚਲੋ ਹੁਣ।
ਮੇਰੇ ਜੋਤ ਦਲਜੀਤ, ਮੇਰਾ ਨਾਮ ਆ ਜੋਤ। ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦਾ ਵੀ ਹੋ ਗਿਆ ਦਲਜੀਤ।
ਭਾਜੀ ਵੀ ਆਏ।
ਹੋਰ ਜੋਬਨ ਕਿਦਾਂ?
ਆਜੋ ਭਾਜੀ।
ਹਾਂ ਹਾਂ, ਵਧੀਆ।